ਸਾਨੂੰ ਅਰਮਾਨ ਹਸਪੀਟਲ ਤੋਂ ਜਿਹੜਾ ਮੈਸੇਜ ਆਇਆ ਸੀਗਾ ਕਿ ਅਮ, ਜਿਹੜੀ ਆ ਉਹ ਰੇਲਵੇ ਲਾਈਨ ਤੇ ਨਜ਼ਦੀਕ ਜਿਹੜਾ ਕਮਲ ਵਿਹਾਰ ਦੇ ਨਜ਼ਦੀਕ ਜਿਹੜੀ ਆ ਉਹ ਗੋਲੀ ਚੱਲੀ ਆ। ਉਹ ਗੋਲੀ ਅਹ, ਜਿਹੜੀ ਇਹਦੀ ਸੀਸੀ ਫੁਟੇਜ ਜਿਹੜੀ ਆ ਦੇਖ ਰਹੇ ਆ, ਸੀਸੀ ਫੁਟੇਜ ਦੇ ਆਧਾਰ ਦੇ ਉੱਤੇ ਜਿਹੜਾ ਉਹ ਅਮ, ਜਿਹੜਾ ਲੱਗਦਾ ਵੀ ਇੱਕ ਹੀ ਫਾਇਰ ਹੋਇਆ।
ਸਰ, ਰਾਤ ਨੂੰ ਇੱਕ ਗੋਲੀ ਚੱਲਣ ਦੀ ਗੱਲ ਸਾਹਮਣੇ ਆਈ ਹੈ ਕਿ ਇਹ ਕਿੱਥੇ ਦੀ ਗੱਲ ਹੈ ਤੇ ਕੀ ਪੂਰੀ ਕਹਾਣੀ ਦੱਸ ਦਿਓ।
ਤੇ ਦੇਰ ਰਾਤ ਜਿਹੜੀ ਆ ਸਾਨੂੰ ਅਰਮਾਨ ਹਸਪੀਟਲ ਤੋਂ ਜਿਹੜਾ ਮੈਸੇਜ ਆਇਆ ਸੀਗਾ ਕਿ ਅਮ, ਜਿਹੜੀ ਆ ਉਹ ਰੇਲਵੇ ਲਾਈਨ ਤੇ ਨਜ਼ਦੀਕ ਜਿਹੜਾ ਕਮਲ ਵਿਹਾਰ ਦੇ ਨਜ਼ਦੀਕ ਜਿਹੜੀ ਆ ਉਹ ਗੋਲੀ ਚੱਲੀ ਆ। ਜੋ ਅਰਮਾਨ ਹਸਪੀਟਲ ਜਾ ਕੇ ਅਮ, ਮਜਰੂਬ ਦੀ ਸਟੇਟਮੈਂਟ ਰਿਕਾਰਡ ਕਰਨ ਲਈ ਐਪਲੀਕੇਸ਼ਨ ਮੂਵ ਕੀਤੀ ਸੀ, ਜੋ ਡਾਕਟਰ ਸਾਹਿਬ ਨੇ ਕਿਹਾ ਵੀ ਇਹ ਮਜਰੂਬ ਜਿਹੜਾ ਉਹ ਅਨਫਿਟ ਹੈ, ਜੇ ਸਟੇਟਮੈਂਟ ਰਿਕਾਰਡ ਨਹੀਂ ਕਰਦਾ, ਆਪਰੇਟ ਚੱਲ ਰਿਹਾ ਸੀਗਾ ਤੇ ਕੋਈ ਵੀ ਬਿਆਨ ਜਿਹੜਾ ਉਹ ਕਲਮਬੰਦ ਅਹ, ਨਹੀਂ ਹੋਇਆ। ਉਹਦੇ ਵਾਰਸ ਜਿਹੜੇ ਉਹ ਮਿਲੇ ਸੀਗੇ। ਵਾਰਸਾਂ ਨੇ ਜਿਹੜਾ ਦੱਸਿਆ ਵੀ ਇਹਦੇ ਬਾਰੇ ਜਿਹੜਾ ਉਹ ਜਿਹੜੇ ਲੜਕੇ ਦੇ ਗੋਲੀ ਲੱਗੀ ਹੈ ਮਨੀਸ਼ ਦੇ, ਉਹ ਹੀ ਦੱਸ ਸਕਦਾ ਵੀ ਇਹ ਘਟਨਾ ਅਹ, ਕਿਸ ਜਗ੍ਹਾ ਤੇ ਵਾਪਰੀ ਹੈ ਤੇ ਕਿਵੇਂ ਵਾਪਰੀ ਹੈ।
ਤਾਂ ਹੁਣ ਤੱਕ ਮਨੀਸ਼ ਨਾਲ ਗੱਲਬਾਤ ਹੋਈ ਹੈ ਕੀ?
ਨਹੀਂ, ਮਨੀਸ਼ ਅਜੇ ਵੀ ਮੈਂ ਹੁਣ ਖੁਦ ਹਸਪੀਟਲ ਗਿਆ ਸੀਗਾ। ਡਾਕਟਰ ਸਾਹਿਬ ਨੇ ਹੁਣ ਫਿਰ ਦੁਬਾਰਾ ਜਿਹੜਾ ਪੁੱਛਿਆ ਗਿਆ ਜਾਂ ਉਹਨਾਂ ਕਿਹਾ ਵੀ ਅਜੇ ਆਈਸੀਯੂ ਚ ਅਨਫਿਟ ਸਟੇਟ ਸਟੇਟਮੈਂਟ ਹੈ।
ਕਿੰਨੀਆਂ ਗੋਲੀਆਂ ਚੱਲੀਆਂ?
ਉਹ ਗੋਲੀ ਅਹ, ਜਿਹੜੀ ਇਹਦੀ ਸੀਸੀ ਫੁਟੇਜ ਜਿਹੜੀ ਆ ਦੇਖ ਰਹੇ ਆ, ਸੀਸੀ ਫੁਟੇਜ ਦੇ ਆਧਾਰ ਦੇ ਉੱਤੇ ਜਿਹੜਾ ਉਹ ਅਮ, ਜਿਹੜਾ ਲੱਗਦਾ ਵੀ ਇੱਕ ਹੀ ਫਾਇਰ ਹੋਇਆ।
ਲੱਗੀ ਗੋਲੀ ਲੱਗੀ ਹੈ ਉਹਦੇ ਤੇ?
ਪੇਟ ਪੇਟ ਦੇ ਵਿੱਚ ਉਹਦੀ ਗੋਲੀ ਲੱਗੀ।
ਇੱਕ ਹੀ ਗੋਲੀ ਚੱਲ- ਲੱਗੀ ਹੈ?
ਅਹ ਫਿਲਹਾਲ ਤੇ ਹੀ ਸਾਹਮਣੇ ਆਇਆ, ਬਾਕੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਆ ਜਾਊਗਾ।
ਕੋਈ ਅਹ, ਗੱਲਬਾਤ ਕੋਈ ਤਾਂ ਆਂਢੀ ਗੁਆਂਢੀ ਕਿਸੇ ਨੇ ਦੱਸਿਆ ਹੋਵੇ ਪਹਿਲਾਂ ਬਹਿਸ, ਕੋਈ ਇੱਕ ਸੀਸੀਟੀਵੀ ਫੁਟੇਜ ਆਈ ਹੈ ਜਿੱਥੇ ਬਹਿਸ ਹੁੰਦੀ ਨਜ਼ਰ ਆ ਰਹੀ ਹੈ?
ਨਹੀਂ, ਉਸ ਉਹ ਸੀਸੀ ਫੁਟੇਜ ਤੋਂ ਇਸ ਤਰ੍ਹਾਂ ਲੱਗਦਾ ਜਿੱਦਾਂ ਇਹਨਾਂ ਦੇ ਆਪਸ ਦੇ ਵਿੱਚ ਜਾਣਕਾਰੀ ਹੋਵੇ,
ਹੂੰ।
ਤੇ ਹੋ ਸਕਦਾ ਜੋ ਵੀ ਸਟੇਟਮੈਂਟ ਰਿਕਾਰਡ ਕਰਾਉਣਗੇ, ਜੋ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਆ ਉਹ ਕਰ ਦੇਣਗੇ।
ਮਨੀਸ਼ ਨਾਮ ਕੀ ਲੱਗੀ ਗੋਲੀ?
ਹਾਂ, ਜਿਹੜਾ ਇੰਜਰਡ ਪਰਸਨ ਜਿਹੜਾ ਉਹ ਮਨੀਸ਼।
ਕੀ ਕਰਦਾ, ਕੀ ਕੰਮ ਕੀ ਕਰਦਾ?
ਇਹ ਕੋਈ ਪ੍ਰਾਈਵੇਟ ਜੌਬ ਹੀ ਕਰਦਾ ਹੈ।
ਤੇ ਦੂਜੇ ਦਾ ਕੋਈ ਨਾਮ ਨੂਮ ਪਤਾ ਲੱਗਾ ਹੁਣ?
ਨਹੀਂ, ਅਜੇ ਤੱਕ ਫਿਲਹਾਲ ਸਾਨੂੰ ਅਰਮਾਨ ਹਸਪੀਟਲ ਤੋਂ ਜਿਹੜਾ ਮੈਸੇਜ ਆਇਆ ਸੀਗਾ ਕਿ ਅਮ, ਜਿਹੜੀ ਆ ਉਹ ਰੇਲਵੇ ਲਾਈਨ ਤੇ ਨਜ਼ਦੀਕ ਜਿਹੜਾ ਕਮਲ ਵਿਹਾਰ ਦੇ ਨਜ਼ਦੀਕ ਜਿਹੜੀ ਆ ਉਹ ਗੋਲੀ ਚੱਲੀ ਆ। ਉਹ ਗੋਲੀ ਅਹ, ਜਿਹੜੀ ਇਹਦੀ ਸੀਸੀ ਫੁਟੇਜ ਜਿਹੜੀ ਆ ਦੇਖ ਰਹੇ ਆ, ਸੀਸੀ ਫੁਟੇਜ ਦੇ ਆਧਾਰ ਦੇ ਉੱਤੇ ਜਿਹੜਾ ਉਹ ਅਮ, ਜਿਹੜਾ ਲੱਗਦਾ ਵੀ ਇੱਕ ਹੀ ਫਾਇਰ ਹੋਇਆ।
ਸਰ, ਰਾਤ ਨੂੰ ਇੱਕ ਗੋਲੀ ਚੱਲਣ ਦੀ ਗੱਲ ਸਾਹਮਣੇ ਆਈ ਹੈ ਕਿ ਇਹ ਕਿੱਥੇ ਦੀ ਗੱਲ ਹੈ ਤੇ ਕੀ ਪੂਰੀ ਕਹਾਣੀ ਦੱਸ ਦਿਓ।
ਤੇ ਦੇਰ ਰਾਤ ਜਿਹੜੀ ਆ ਸਾਨੂੰ ਅਰਮਾਨ ਹਸਪੀਟਲ ਤੋਂ ਜਿਹੜਾ ਮੈਸੇਜ ਆਇਆ ਸੀਗਾ ਕਿ ਅਮ, ਜਿਹੜੀ ਆ ਉਹ ਰੇਲਵੇ ਲਾਈਨ ਤੇ ਨਜ਼ਦੀਕ ਜਿਹੜਾ ਕਮਲ ਵਿਹਾਰ ਦੇ ਨਜ਼ਦੀਕ ਜਿਹੜੀ ਆ ਉਹ ਗੋਲੀ ਚੱਲੀ ਆ। ਜੋ ਅਰਮਾਨ ਹਸਪੀਟਲ ਜਾ ਕੇ ਅਮ, ਮਜਰੂਬ ਦੀ ਸਟੇਟਮੈਂਟ ਰਿਕਾਰਡ ਕਰਨ ਲਈ ਐਪਲੀਕੇਸ਼ਨ ਮੂਵ ਕੀਤੀ ਸੀ, ਜੋ ਡਾਕਟਰ ਸਾਹਿਬ ਨੇ ਕਿਹਾ ਵੀ ਇਹ ਮਜਰੂਬ ਜਿਹੜਾ ਉਹ ਅਨਫਿਟ ਹੈ, ਜੇ ਸਟੇਟਮੈਂਟ ਰਿਕਾਰਡ ਨਹੀਂ ਕਰਦਾ, ਆਪਰੇਟ ਚੱਲ ਰਿਹਾ ਸੀਗਾ ਤੇ ਕੋਈ ਵੀ ਬਿਆਨ ਜਿਹੜਾ ਉਹ ਕਲਮਬੰਦ ਅਹ, ਨਹੀਂ ਹੋਇਆ। ਉਹਦੇ ਵਾਰਸ ਜਿਹੜੇ ਉਹ ਮਿਲੇ ਸੀਗੇ। ਵਾਰਸਾਂ ਨੇ ਜਿਹੜਾ ਦੱਸਿਆ ਵੀ ਇਹਦੇ ਬਾਰੇ ਜਿਹੜਾ ਉਹ ਜਿਹੜੇ ਲੜਕੇ ਦੇ ਗੋਲੀ ਲੱਗੀ ਹੈ ਮਨੀਸ਼ ਦੇ, ਉਹ ਹੀ ਦੱਸ ਸਕਦਾ ਵੀ ਇਹ ਘਟਨਾ ਅਹ, ਕਿਸ ਜਗ੍ਹਾ ਤੇ ਵਾਪਰੀ ਹੈ ਤੇ ਕਿਵੇਂ ਵਾਪਰੀ ਹੈ।
ਤਾਂ ਹੁਣ ਤੱਕ ਮਨੀਸ਼ ਨਾਲ ਗੱਲਬਾਤ ਹੋਈ ਹੈ ਕੀ?
ਨਹੀਂ, ਮਨੀਸ਼ ਅਜੇ ਵੀ ਮੈਂ ਹੁਣ ਖੁਦ ਹਸਪੀਟਲ ਗਿਆ ਸੀਗਾ। ਡਾਕਟਰ ਸਾਹਿਬ ਨੇ ਹੁਣ ਫਿਰ ਦੁਬਾਰਾ ਜਿਹੜਾ ਪੁੱਛਿਆ ਗਿਆ ਜਾਂ ਉਹਨਾਂ ਕਿਹਾ ਵੀ ਇਹਦੇ ਆਈਸੀਯੂ ਚ ਅਨਫਿਟ ਸਟੇਟ ਸਟੇਟਮੈਂਟ ਹੈ।
ਕਿੰਨੀਆਂ ਗੋਲੀਆਂ ਚੱਲੀਆਂ?
ਉਹਨਾਂ ਗੋਲੀ ਅਹ, ਜਿਹੜੀ ਇਹਦੀ ਸੀਸੀ ਫੁਟੇਜ ਜਿਹੜੀ ਉਹ ਦੇਖ ਰਹੇ ਆ, ਸੀਸੀ ਫੁਟੇਜ ਦੇ ਆਧਾਰ ਦੇ ਉੱਤੇ ਜਿਹੜਾ ਉਹ ਅਮ, ਜਿਹੜਾ ਲੱਗਦਾ ਵੀ ਇੱਕ ਹੀ ਫਾਇਰ ਹੋਇਆ।
ਲੱਗੀ ਗੋਲੀ ਲੱਗੀ ਹੈ ਉਹਦੇ ਤੇ?
ਪੇਟ ਪੇਟ ਦੇ ਵਿੱਚ ਉਹਦੀ ਗੋਲੀ ਲੱਗੀ।
ਇੱਕ ਹੀ ਗੋਲੀ ਚੱਲ ਲੱਗੀ ਹੈ?
ਹਾਂ, ਫਿਲਹਾਲ ਤੇ ਹੀ ਸਾਹਮਣੇ ਆਇਆ, ਬਾਕੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਆ ਜਾਊਗਾ।
ਕੋਈ ਅ, ਗੱਲਬਾਤ ਕੋਈ ਤਾਂ ਆਂਢੀ ਗੁਆਂਢੀ ਕਿਸੇ ਨੇ ਦੱਸਿਆ ਹੋਵੇ ਪਹਿਲਾਂ ਬਹਿਸ, ਕੋਈ ਸੀਸੀਟੀਵੀ ਫੁਟੇਜ ਆਈ ਜਿਹਦੇ 'ਚ ਬਹਿਸ ਹੁੰਦੀ ਨਜ਼ਰ ਆ ਰਹੀ ਹੈ ਜੀ?
ਨਹੀਂ, ਉਸ ਉਹ ਸੀਸੀ ਫੁਟੇਜ ਤੋਂ ਇਸ ਤਰ੍ਹਾਂ ਲੱਗਦਾ ਜਿੱਦਾਂ ਇਹਨਾਂ ਦੇ ਉਹ ਆਪਸ ਦੇ ਵਿੱਚ ਜਾਣਕਾਰੀ ਹੋਵੇ।
ਹੂੰ।
ਤੇ ਹੋ ਸਕਦਾ ਜੋ ਵੀ ਸਟੇਟਮੈਂਟ ਰਿਕਾਰਡ ਕਰਾਉਣਗੇ, ਜੋ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਆ ਉਹ ਕਰ ਦੇਣਗੇ।
ਮਨੀਸ਼ ਨਾਮ ਦੀ ਲੱਗੀ ਗੋਲੀ?
ਹਾਂ, ਜਿਹੜਾ ਇੰਜਰਡ ਪਰਸਨ ਜਿਹੜਾ ਉਹ ਮਨੀਸ਼।
ਕੀ ਕਰਦਾ, ਕੀ ਕੰਮ ਕੀ ਕਰਦਾ?
ਇਹ ਕੋਈ ਪ੍ਰਾਈਵੇਟ ਜੌਬ ਹੀ ਕਰਦਾ ਹੈ।
ਤੇ ਦੂਜੇ ਦਾ ਕੋਈ ਨਾਮ ਨੂੰ ਪਤਾ ਲੱਗਾ ਹੁਣ?
ਨਹੀਂ, ਅਜੇ ਤੱਕ ਫਿਲਹਾਲ।